Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੁੰਡਾ ਫੜਿਆ ਜੀ ਹਾਈਟੈਕ ਨਾਕੇ ਤੋਂ ਜੀ, ਇਹਦੇ ਬਾਰੇ ਦੱਸੋ ਜੀ।
ਇਹ ਅਸੀਂ ਇੱਕ ਲੱਕੀ ਨਾਂ ਦਾ ਵਿਅਕਤੀ ਹੈ, ਹਾਈਟੈਕ ਨਾਕੇ ਤੇ ਸਾਡੇ ਐਸਆਈ ਕੁਲਦੀਪ ਸਿੰਘ ਨੇ ਨਾਕਾ ਲਾਇਆ ਸੀ। ਚੈਕਿੰਗ ਦੌਰਾਨ ਇਹਨੂੰ ਫੜਿਆ। ਚੈਕਿੰਗ ਦੌਰਾਨ ਇਹ ਤੋਂ ਅਸੀਂ 25 ਗ੍ਰਾਮ ਨਸ਼ੀਲਾ ਪਾਊਡਰ ਫੜਿਆ। ਅਸੀਂ ਜਿਹੜੀ ਇਹ ਚੈਕਿੰਗ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਜਿਹੜੇ ਨਸ਼ੇ ਪ੍ਰਤੀ ਮੁਹਿੰਮ ਚਲਾਈ ਹੈ, ਉਹਦੇ ਸੰਬੰਧੀ ਅਸੀਂ ਚੈਕਿੰਗ ਕਰਦੇ ਆ ਰਹੇ ਹਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਵਤਸਲਾ ਗੁਪਤਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇਹ ਕੰਮ ਕਰਦੇ ਆ ਰਹੇ ਹਾਂ ਤੇ ਸਖਤੀ ਨਾਲ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ। ਦੌਰਾਨੇ ਚੈਕਿੰਗ ਜਿਹੜਾ ਅਸੀਂ ਵਿਅਕਤੀ ਫੜਿਆ, ਉਹ ਤੇ ਅਸੀਂ ਸੰਬੰਧਿਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ, ਗ੍ਰਿਫਤਾਰ ਕਰਕੇ ਉਹਨੂੰ ਹਵਾਲਾਤ 'ਚ ਬੰਦ ਕੀਤਾ ਹੈਗਾ।
ਕਿੰਨੇ ਗ੍ਰਾਮ ਫੜੇ ਜੀ?
ਇਹ 25 ਗ੍ਰਾਮ ਨਸ਼ੀਲਾ ਪਾਊਡਰ ਇਹ ਤੋਂ ਅਸੀਂ ਬਰਾਮਦ ਕੀਤਾ ਤੇ ਅੱਗੇ ਅਸੀਂ ਦੇਖ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿੱਥੇ ਲੈ ਕੇ ਜਾਣਾ ਸੀ, ਉਹਦੀ ਅਸੀਂ ਤਫਤੀਸ਼ ਕਰਾਂਗੇ।
ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਇਸ ਤਰ੍ਹਾਂ ਅੱਗੇ ਹੋਰ ਮੁਜਰਮਾਂ ਨੂੰ ਫੜੋਗੇ ਤੁਸੀਂ?
ਦੇਖੋ, ਜਿਹੜੀ ਇਹ ਮੁਹਿੰਮ ਸਾਡੀ ਕੰਟੀਨਿਊ ਚੱਲ ਰਹੀ ਹੈ, ਆਉਣ ਵਾਲੇ ਸਮੇਂ 'ਚ ਅਸੀਂ ਇਸ ਤਰ੍ਹਾਂ ਹੀ ਨਸ਼ੇ ਵੇਚਣ ਵਾਲਿਆਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਾਂਗੇ।
ਠੀਕ ਹੈ ਸਰ, thank you.